ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਸਿਹਤ ਵਿਭਾਗ ਪੰਜਾਬ ਦੇ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ ਨੇ। ਤੇ ਉੱਥੇ ਹੀ ਉਹਨਾਂ ਕਿਹਾ ਕਿ ਡੇਂਗੂ ਨੂੰ ਲੈ ਕੇ ਅਸੀਂ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸ਼ੁਰੂ ਕੀਤੀ ਹੈ। ਉੱਥੇ ਹਰ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾਂਦੀ ਹੈ। ਡੇਂਗੂ ਟੈਸਟਿੰਗ 'ਚ ਵੀ ਵਿਭਾਗ ਦੇ ਵੱਲੋਂ ਸਮੇਂ ਸਿਰ ਕੀਤੀ ਜਾ ਰਹੀ ਹੈ। ਉੱਥੇ ਹੀ ਇਸੇ ਤਰ੍ਹਾਂ ਡਾਇਰੀਆ ਨੂੰ ਲੈ ਕੇ ਵੀ ਸਿਹਤ ਵਿਭਾਗ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ ਹੈ।
ਇਸ ਵਾਰੀ ਬਾਰਿਸ਼ਾਂ ਬਹੁਤ ਹੋਈਆਂ। ਮੈਨੂੰ ਮੀਡੀਆ ਤੋਂ ਖਬਰ ਮਿਲੀ ਕਿ ਜਿਹੜੇ ਸੱਤ ਪਿੰਡ ਹੈਗੇ ਆ ਗੁਰਦਾਸਪੁਰ ਦੇ ਵਿੱਚ, ਉਹ ਮੇਨਲੈਂਡ ਤੋਂ ਕੱਟ ਆਫ ਹੋ ਗਏ ਆ। ਉੱਥੇ ਅੱਠ ਪ੍ਰੈਗਨੈਂਟ ਲੇਡੀਜ਼ ਹੈ ਤੇ ਅਸੀਂ ਉੱਥੇ ਬੋਟ ਐਂਬੂਲੈਂਸ ਦਾ ਕਨਸੈਪਟ ਇੰਟਰੋਡਿਊਸ ਕਰਕੇ ਉਹਨਾਂ ਨੂੰ ਲੇਡੀਜ਼ ਨੂੰ ਇੱਧਰ ਲਿਆ ਕੇ ਉਹਦੇ ਵਿੱਚੋਂ ਇੱਕ ਦੀ ਸੇਫ ਡਿਲੀਵਰੀ ਹੋ ਗਈ ਆ। ਬਾਕੀ ਅਸੀਂ ਸਾਰਿਆਂ ਨੂੰ ਆਫਰ ਕਰਤਾ ਕਿ ਤੁਸੀਂ ਸਾਡੇ ਹਸਪੀਟਲ 'ਚ ਆ ਕੇ ਸਟੇ ਕਰ ਸਕਦੇ ਹੋ। ਬਟ ਜਿਨ੍ਹਾਂ ਦੀ ਡਿਲੀਵਰੀ ਦੇ ਵਿੱਚ ਇੱਕ ਮਹੀਨਾ ਜਾਂ ਇਸ ਤੋਂ ਵੱਧ ਪੀਰੀਅਡ ਹੈ, ਉਹ ਅਜੇ ਨਹੀਂ ਆਉਣਾ ਚਾਹੁੰਦੇ। ਤੇ ਇੱਕ ਲੇਡੀ ਹੋਰ ਆ ਕੇ ਦਾਖਲ ਹੋ ਗਈ ਹੈ ਜਿਹਨਾਂ ਦੀ ਐਕਸਪੈਕਟਡ ਹੈ ਮਤਲਬ ਨੈਕਸਟ 2-4 ਦਿਨ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਸੀਂ ਦੱਸਿਆ ਸੀਗਾ ਕਿ ਕਾਲੂ ਦਾ ਟਾਪੂ ਹੈਗਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸਾਰਾ ਉੱਥੇ ਜਿਹੜਾ ਅਰੇਂਜਮੈਂਟ ਕੀਤਾ। ਇਸ ਤੋਂ ਸਿਵਾਏ ਅਸੀਂ ਬੜਾ ਇੱਕ ਐਲੈਬੋਰੇਟ ਅਰੇਂਜਮੈਂਟ ਕਰਕੇ ਜਿਹਦੇ ਵਿੱਚ ਅਸੀਂ 172 ਐਂਬੂਲੈਂਸ ਤੇ 438 ਰੈਪਿਡ ਰਿਸਪੌਂਸ ਟੀਮਸ ਤੇ 323 ਮੋਬਾਈਲ ਮੈਡੀਕਲ ਟੀਮਸ, ਇਹ ਸਾਡੀਆਂ ਜਿਹੜੀਆਂ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਰੈਡੀ ਆ। ਔਰ ਜੋ ਸਾਨੂੰ ਮੀਡੀਆ ਦੇ ਥਰੂ ਔਰ ਸਾਡੇ ਜਿਹੜਾ ਅਫੀਸ਼ੀਅਲ ਸਾਡਾ ਸਿਸਟਮ ਉਹਦੇ ਥਰੂ ਸਾਨੂੰ ਖਬਰ ਆਈ ਸੀ ਕਿ ਦੋ ਬਲਾਕ ਕਪੂਰਥਲਾ ਦੇ ਔਰ ਇੱਕ ਬਲਾਕ ਹੁਸ਼ਿਆਰਪੁਰ ਦਾ, ਉੱਥੇ ਸਾਡੀਆਂ ਮੈਡੀਕਲ ਟੀਮਸ ਨੇ ਜਾ ਕੇ ਕੈਂਪ ਲਗਾ ਕੇ 241 ਮਰੀਜ਼ ਜਿਹੜੇ ਸਾਡੇ ਕੋਲ ਆਏ, ਜਿਨ੍ਹਾਂ ਚੋਂ 9 ਮਰੀਜ਼ ਡਾਇਰੀਆ ਦੇ ਸੀ, 7 ਗੈਸਟ੍ਰੋਐਂਟਰਾਈਟਿਸ ਦੇ ਸੀ, 15 ਫੀਵਰ ਦੇ ਸੀ, 9 ਸਕਿਨ ਐਲਰਜੀ ਔਰ 7 ਜਿਹੜੇ ਸੀਗੇ ਉਹ ਆਈ ਇਨਫੈਕਸ਼ਨਸ ਦੇ ਸੀ। ਉਹਨਾਂ ਸਾਰਿਆਂ ਦਾ ਇਲਾਜ ਕੀਤਾ ਗਿਆ। ਔਰ ਸਾਰੇ ਜਿੰਨੀਆਂ ਸਾਡੀਆਂ 438 ਰੈਪਿਡ ਰਿਸਪੌਂਸ ਟੀਮ ਔਰ 323 ਜਿਹੜੀਆਂ ਸਾਡੀਆਂ ਹੈਗੀਆਂ ਮੋਬਾਈਲ ਟੀਮਸ, ਇਹਨਾਂ ਦੀ ਆਪਣੇ ਪੇਰੈਂਟ ਹਸਪੀਟਲ ਦੇ ਨਾਲ ਔਰ ਸਾਰੇ ਡਿਸਟ੍ਰਿਕਟ ਜਿੰਨੇ ਵੀ ਸਾਡੇ ਉਹਨਾਂ ਕੋਲ, ਸਾਡੇ ਕੋਲੇ 2000 ਤੋਂ ਵੱਧ ਜਿਹੜੇ ਬੈੱਡਸ ਹੈਗੇ ਅਸੀਂ ਤਿਆਰ ਕੀਤੇ ਆ ਇਨ ਕੇਸ ਆਫ ਜਿਹੜਾ ਬੈਕਅਪ ਸਪੋਰਟ ਹੈ, ਜੇ ਬਾਈ ਚਾਂਸ ਕਿਤੇ 10-15 ਕੇਸ ਆ ਹੀ ਜਾਣ ਕਿਤੇ। ਜੇ ਪੰਜ ਤੋਂ ਵੱਧ ਕੇਸਸ ਹੋਣ ਤਾਂ ਅਸੀਂ ਉਹਨੂੰ ਆਊਟਬ੍ਰੇਕ ਕਹਿੰਦੇ ਆ, ਜੇ ਇੱਕ ਜਾਂ ਦੋ ਜਾਂ ਤਿੰਨ ਕੇਸਸ ਹੋਣ ਉਹਨੂੰ ਸਪੋਰੈਡਿਕ ਕਹਿੰਦੇ ਆ। ਜੇ ਸਪੋਰੈਡਿਕ ਕੇਸਸ ਆ, ਉਹਦੇ ਵਾਸਤੇ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ ਔਰ ਸਾਡੇ ਜਿੰਨੇ ਵੀ ਸਾਡੇ ਪੈਰੀਫਰਲ ਯੂਨਿਟ ਹੈਗੇ ਆ, ਚਾਹੇ ਡਿਸਪੈਂਸਰੀਜ਼ ਆ, ਹੈਲਥ ਐਂਡ ਵੈਲਨੈਸ ਸੈਂਟਰ ਆ, ਉਹਨਾਂ ਕੋਲੇ ਪੂਰੀ ਸਪਲਾਈ ਹੈ ਜੀ ਕਲੋਰੀਨ ਟੈਬਲੇਟਸ ਦੀ ਔਰ ORS ਦੀ ਔਰ ਜਿਹੜੀਆਂ ਐਂਟੀ ਡਾਇਰੀਅਲ ਟੈਬਲੇਟਸ ਦੀ।
ਸੋ ਇਹ ਸਾਰੀ ਜਿਹੜੀ ਅਰੇਂਜਮੈਂਟ ਅਸੀਂ ਕੀਤੀ ਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਔਰ ਜਿਹੜੇ ਸਾਡੇ ਅੱਜ ਦੀ ਡੇਟ ਜਿੱਥੇ ਕੋਈ ਫਲੱਡਸ ਦਾ ਜ਼ਿਆਦਾ ਰਿਸਕ ਹੈਗਾ, ਉਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਔਰ ਕਪੂਰਥਲਾ ਜਿਹੜੇ ਅੰਦਰ ਪੈਂਦੇ ਹੈਗੇ ਆ, ਇਹਨਾਂ ਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ SDRF, NDRF ਔਰ ਮਿਲਟਰੀ ਨਾਲ ਕੋਆਪਰੇਸ਼ਨ ਕਰਕੇ, ਅਸੀਂ ਕੋਆਰਡੀਨੇਸ਼ਨ ਕਰਕੇ ਜਿਹੜੀਆਂ ਮੋਟਰ ਬੋਟਸ ਆ ਉਹਨਾਂ ਨੂੰ if need be ਕੋਈ ਏਰੀਆ ਕੱਟ ਆਫ ਹੋ ਜਾਂਦਾ, ਕਿਤੇ ਲੋਕ ਢਾਣੀਆਂ ਢਾਣੀਆਂ ਕਹਿੰਦੇ ਆ, ਢਾਣੀਆਂ ਦੇ ਵਿੱਚ ਟਰੈਪ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਹੈ ਔਰ ਰੈਸਕਿਊ ਜਿਹੜਾ ਹੈਗਾ ਉਹ ਸਾਰਾ ਅਸੀਂ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰਸ ਦੇ ਨਾਲ ਇੱਕ ਵੀਸੀ ਕਰਕੇ ਸਾਰਿਆਂ ਦੇ ਨਾਲ ਅਸੀਂ ਅਰੇਂਜ ਕਰ ਲਿਆ। ਅੱਜ ਵੀ ਮੈਂ ਉਹਨਾਂ ਸਾਰਿਆਂ ਨਾਲ ਇਨ ਟੱਚ ਹੈ। ਇਸ ਤੋਂ ਸਿਵਾਏ ਸਾਡਾ 104 ਨੰਬਰ ਜਿਹੜਾ ਹੈਲਥ ਦਾ NHM ਦਾ ਹੈਗਾ। ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅੱਧਾ ਕੇਸ ਹੈਗਾ, ਜਿਹਨੂੰ ਅਸੀਂ ਸਪੋਰੈਡਿਕ ਕੇਸ ਕਹਿੰਦੇ ਆ, ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ 'ਚ ਹੈ, ਹਰ ਮੁਹੱਲੇ 'ਚ ਹੈ, ਉਹਨੂੰ ਕੰਟੈਕਟ ਕਰੋ। ਉਹਦੇ ਕੋਲੇ ਕਲੋਰੀਨ ਦੀਆਂ ਟੈਬਲੇਟ ਲੈ ਸਕਦੇ ਹੋ, ORS ਲੈ ਸਕਦੇ ਹੋ ਔਰ ਜੇ ਲੋੜ ਪਏਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਨ੍ਹਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣਗੀਆਂ। ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀਆਂ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨਾਂ ਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨਾਂ ਨੂੰ ਐਕਟੀਵੇਟ ਕਰੇਗੀ ਔਰ ਜੇ ਲੋੜ ਪਏਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤਾਂ ਉਹਨਾਂ ਦੇ ਨਾਲ ਸਾਡੀ ਲਿੰਕੇਜਸ ਜਿਹੜੀਆਂ ਸਾਰੀਆਂ ਅਸੀਂ ਐਸਟੈਬਲਿਸ਼ ਕੀਤੀ। ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ, ਫੀਵਰ ਦੇ ਕੇਸਸ ਆਉਂਦੇ ਸੀ, ਡੈਂਗੀ ਦੇ ਹੁੰਦੇ ਸੀ, ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ। ਬਟ ਅਸੀਂ ਪਿਛਲੇ ਸਾਲ ਇੱਕ ਕੰਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਵੈਕਟਰ ਹੈ, ਜਿਹੜਾ ਉਹਦਾ ਲਾਰਵਾ ਹੈ, ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਹੈ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ 17 ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ। ਨਹੀਂ ਤਾਂ ਆਮ ਤੌਰ ਤੇ 35 40 ਮੌਤਾਂ ਹੋ ਜਾਂਦੀਆਂ ਸੀ। ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਹੈ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਹੈਗੇ ਆ। ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ, ਅਸੀਂ ਉਹ ਮਤਲਬ 3 ਗੁਣਾ ਹੋ ਗਈ ਹੈ ਸਾਡੀ, ਕਿਉਂਕਿ ਸਾਰੇ ਆਮ ਆਦਮੀ ਕਲੀਨਿਕ ਵਿੱਚ ਟੈਸਟਿੰਗ ਹੁੰਦੀ ਆ। ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ, ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ, ਚਾਹੇ ਉਹ ਡੈਜ਼ਰਟ ਕੂਲਰ ਹੋਣ, ਚਾਹੇ ਫ੍ਰਿਜ ਦੀ ਟਰੇ ਹੋਵੇ, ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਬੜੇ ਵੱਡੇ ਬਾਹਰ ਕੰਟੇਨਰ ਰੱਖਦੇ ਆ, ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਂਦੇ ਆ ਔਰ ਐਂਟੀ ਲਾਰਵਲ ਸਪਰੇ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਆ, ਲੋਕਲ ਬਾਡੀਜ਼ ਦੇ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ ਫਿਊਮੀਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਲਾਰਵਲ ਸਪਰੇ ਕੀਤਾ ਜਾ ਰਿਹਾ। ਇਸੇ ਤਰ੍ਹਾਂ ਡਾਇਰੀਆ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਹੈਪੇਟਾਈਟਸ ਏ ਦਾ ਫਰੀਦਕੋਟ 'ਚ ਹੋ ਗਿਆ ਸੀ, ਜੈਤੋ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ, ਆਪਣੇ ਬਲੌਂਗੀ, ਪਟਿਆਲੇ ਮੇਜਰ ਐਪੀਸੋਡ ਹੋਏ ਸੀ। ਇਸ ਵਾਰੀ ਸਿਰਫ 3 ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ।